ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਸੇਖੋਂ ਹੈਲਥ ਡੀਕੋਡ ਸੈਂਟਰ ਨਾਮ ਦਾ ਨਾ ਪੇਜ ਬਣਾਇਆ, ਇੱਕ YouTube channel ਬਣਾਇਆ। ਇਹ ਇਸ ਕਰਕੇ ਬਣਾਇਆ ਸੀਗਾ ਕਿ ਮੇਰਾ ਇੱਕ ਰਿਸ਼ਤੇਦਾਰ ਸੀਗਾ, ਉਹਦੀ ਸ਼ੂਗਰ ਆਈ 170-80 ਦੇ ਕਰੀਬ, ਤੇ ਨਾਲ ਹੀ ਉਹਨੇ ਮੈਡੀਸਨ ਵਾਲਾ ਸਟੈਪ ਭੇਜਤਾ ਮੈਨੂੰ ਕਿ ਆਹ ਡਾਕਟਰ ਕੇ ਸਾਹਿਬ ਕਹਿੰਦੇ ਕਿ ਇੱਕ ਡੇਲੀ ਲੈਣੀ ਸਟਾਰਟ ਕਰ ਦਿਓ। ਮੈਨੂੰ ਹੈਰਾਨਗੀ ਹੋਈ, ਹਿਸਟਰੀ ਪੁੱਛੀ, ਕੋਈ ਜੈਨੇਟਿਕ ਹਿਸਟਰੀ ਹੈ ਨਹੀਂ ਗੀ ਉਹਨਾਂ ਦੇ ਘਰ ਦੀ, ਕੋਈ ਫੈਮਿਲੀ ਹਿਸਟਰੀ ਨਹੀਂ ਹੈ। ਸ਼ੂਗਰ ਹੋਣ ਦੇ ਚਾਂਸ 99% ਹੈ ਹੀ ਨਹੀਂ ਸੀਗੇ। ਕਰਨਾ ਕੀ ਚਾਹੀਦਾ ਸੀ? ਖਾਲੀ ਪੇਟ ਕਰਵਾਉਂਦਾ, ਉਸ ਤੋਂ ਬਾਅਦ ਇੱਕ ਵਾਰ PP blood sugar 2 ਘੰਟੇ ਬਾਅਦ ਖਾਣਾ ਖਾਣ ਤੋਂ, ਫਿਰ ਇੱਕ HbA1c test ਹੈ, ਸ਼ੂਗਰ ਦਾ 3 ਮਹੀਨੇ ਦਾ ਬੈਕ ਰਿਕਾਰਡ ਦੱਸਦਾ। ਇਹ ਤਿੰਨੋਂ ਟੈਸਟ ਮਿਲਾ ਕੇ, ਡਾਇਗਨੋਸ ਬਣਾ ਕੇ ਹੀ ਮੈਡੀਸਨ ਸਟਾਰਟ ਕਰਨੀ ਸੀ। ਇਸ ਤੋਂ ਇਲਾਵਾ ਇੱਕ ਆਹ ਜਿਹੜੇ ਫੈਟੀ ਲੀਵਰ ਵਾਲੇ ਮਰੀਜ਼ ਹੁੰਦੇ, ਜਿਵੇਂ ਇਹਨਾਂ ਦਾ ਸਪੋਜ਼ ਕਰੋ 130-40 ਦੇ ਕਰੀਬ OTPT ਆ ਗਿਆ। ਚਲੋ ਜੀ, ਅਗਲੀ ਵਾਰੀ ਜਾਣਾ 15-20 ਦਿਨ ਬਾਅਦ ਫੋਲੋ ਅਪ ਲੈਣ ਲਈ ਡਾਕਟਰ ਕੋਲੇ। ਉਹ ਡਾਕਟਰ ਨੂੰ ਜਦੋਂ ਰਿਪੋਰਟ ਬਾਰੇ ਪਤਾ ਲੱਗਣਾ ਕਿ ਰਿਪੋਰਟ ਹੋ ਗਈ ਹੈ, ਠੀਕ ਨਾ, ਉਹਦੇ ਚ ਉਹਨੇ ਬੋਲਣਾ ਕੋਈ ਨਹੀਂ, ਜੇ ਨਾਰਮਲ ਆ ਗਿਆ ਤੇ ਇਹਨੂੰ ਨਾ ਹਜੇ ਪਿਛਲੀ ਵਾਰੀ 130-40 ਹੈ ਸੀਗਾ ਨਾ, ਹੁਣ ਦੇ ਦੇ ਵੀ 80-90, ਕੋਈ ਨਹੀਂ, ਅਗਲੀ ਵਾਰੀ ਮੈਡੀਸਨ ਖਵਾ ਕੇ ਬੰਦ ਕਰ ਦਾਂਗੇ। ਇਸ ਲਈ ਨਾ ਤੁਹਾਨੂੰ ਆਹ ਖੂਨ ਕਿੰਨੇ ਗ੍ਰਾਮ ਆ, ਇਨਫੈਕਸ਼ਨ, ਟਾਈਫਾਇਡ, ਪੀਲੀਆ, ਡੇਂਗੂ, ਆਹ ਸੈੱਲ, ਆ ਬੇਸ ਜਿਵੇਂ ਆ ਸੁਣਦੇ ਹੋ ਤੁਸੀਂ ਡੇਂਗੂ ਵਾਲੇ, ਇਨਫੈਕਸ਼ਨ ਵਾਲੇ, ਆਮ ਲੋਕਾਂ ਨੂੰ ਪਤਾ TLC, ਇਹਨਾਂ ਬਾਰੇ ਤੁਹਾਨੂੰ ਬੇਸਿਕ ਗਿਆਨ ਹੋਣਾ ਜ਼ਰੂਰੀ ਹੈ। ਇਹ ਕਿੰਨੇ ਤੋਂ ਕਿੰਨੇ ਹਜ਼ਾਰ ਤੱਕ ਨਾਰਮਲ ਹੁੰਦੀ ਹੈ ਤੇ ਖਤਰਾ ਕਿੱਥੇ ਹੁੰਦਾ ਹੈ। ਇਸ ਲਈ ਸਾਡੇ ਪੇਜ ਨਾਲ ਜੁੜੋ ਤੇ ਅਸੀਂ ਇੱਥੇ ਪੰਜਾਬੀ ਭਾਸ਼ਾ ਦੇ ਵਿੱਚ ਇਹਦੇ ਉੱਪਰ ਜਾਣਕਾਰੀ ਦੇਵਾਂਗੇ। ਸਾਰੇ ਜਿਹੜੇ ਕੰਟੈਂਟ ਬਣਾਵਾਂਗੇ ਬੜੇ ਈਜੀ ਭਾਸ਼ਾ ਦੇ ਵਿੱਚ ਤੁਹਾਨੂੰ ਸਮਝ ਆ ਜਾਏ। ਰਿਪੋਰਟਾਂ ਸੈਸ਼ਨ ਲੈ ਲਿਆ ਕਰਾਂਗੇ, ਉਹਦੇ ਵਿੱਚ ਦੱਸ ਦਿਆ ਕਰਾਂਗੇ ਇਹ ਵਾਲਾ ਟੈਸਟ ਹੈ, ਇਹ ਕਿੰਨੀ ਰੀਡਿੰਗ ਇਹਦੀ ਆਈ ਔਰ ਕਿੰਨੇ ਤੋਂ ਕਿੰਨੇ ਤੱਕ ਇਹ ਨਾਰਮਲ ਹੁੰਦਾ ਔਰ ਕਿਸ ਚੀਜ਼ ਲਈ ਹੁੰਦਾ ਹੈ। ਚਲੋ ਤੁਹਾਨੂੰ ਕਲੀਅਰ ਹੋ ਜੇ ਇਹ ਚੀਜ਼ਾਂ ਐਮ ਨਾਰਮਲ ਤੇ ਬਹੁਤ ਬਚਾਅ ਹੁੰਦਾ ਜੀ। ਧੰਨਵਾਦ ਜੀ ਸਾਰਿਆਂ ਦਾ।